ਤੁਸੀਂ ਰਹਿਣ ਦਿਓ ਜੀ, ਮੈਂ ਆਪੇ ਉਹਨਾਂ ਨੂੰ ਜਾ ਕੇ ਦੇਖ ਲੈਂਦੀ ਆ।
ਹਾਏ ਨਹੀਂ ਵੇਖ, ਬਹੁਤਾ ਹੀ ਮਜ਼ਾ ਆ ਗਿਆ ਵੀਡੀਓ ਵੇਖ ਕੇ, ਮੈਂ ਕਹਿੰਨੀ ਹੈ।
ਤੁਸੀਂ ਇੱਥੇ ਬਹਿ ਕੇ ਫਿਲਮਾਂ ਦੇਖਣ ਦੇ ਜੇ, ਬਾਹਰ ਬੂਹਾ ਖੜਕਣ ਦਿਆ ਕਦੋਂ ਦਾ।
ਨਹੀਂ ਮੇਰੀ ਗੱਲ ਸੁਣ, ਬੂਹੇ ਨੂੰ ਛੱਡ ਪਰਾਂ, ਇੱਧਰ ਵੇਖ ਨੀ ਰਿਧੀ ਕਹਿੰਦੀ ਸੀ ਮੈਂ ਕੁਝ ਖਾਦਾ ਨਹੀਂ, ਇੱਧਰ ਵੇਖ ਨੀ, ਉਹ ਵੇ ਪਲੇਟ ਤੇਰੀ ਭਰੀ।
ਇਹਨੂੰ ਕੀ ਦੇਖਣਾ ਮੈਂ ਬਾਹਰ? ਉੱਪਰੋਂ ਆਈ ਆ ਮੈਂ ਥੱਲੇ ਤੇ ਮੰਮੀ ਰਸੋਈ 'ਚ ਕੰਮ ਕਰਦੇ ਪਏ, ਤੁਸੀਂ ਇੱਥੇ ਬਹਿ ਕੇ ਫਿਲਮਾਂ, ਆਪ ਤੇ ਤੁਸੀਂ ਬੈਠੇ ਹੋ ਫਿਲਮਾਂ ਦੇਖਣ ਵਾਸਤੇ, ਨਾਲ ਇਹਨਾਂ ਨੂੰ ਵੀ ਬਿਠਾ ਛੱਡਿਆ ਏ।
ਦੀਦੀ, ਮੈਂ ਤੁਹਾਨੂੰ ਕਿਹਾ ਹਾਂ ਨਾ, ਮੰਮੀ ਆਵਾਜ਼ਾਂ ਮਾਰ ਰਹੇ ਬਾਹਰ ਕਿੰਨੀ ਜ਼ੋਰ ਜ਼ੋਰ ਦੀ।
ਆਹੋ ਆਹੋ, ਮੇਰੀ ਗੱਲ ਸੁਣ, ਮੈਨੂੰ ਜਿੱਦੋਂ ਤੂੰ ਕਹਿਣ ਆਈ ਆ ਕਿ ਬੂਹਾ ਖੋਲ, ਤੂੰ ਨਹੀਂ ਸੀ ਖੋਲ ਸਕਦੀ?
वो देखो दीदी खाना खा रहा है।
ਮੈਂ ਤੇ ਉੱਪਰ ਹੀ ਨਾ।
ਉੱਪਰ ਸੀ, ਸਾਰਾ ਸਿਆਪਾ ਮੈਨੂੰ ਹੀ ਕਰਨਾ ਪੈਂਦਾ, ਮੈਂ ਹੀ ਬੂਹਾ ਖੋਲਾਂ ਤੇ ਖੋਲਾਂ, ਤੂੰ ਬੇਮਸਾਬ ਨਾ ਬੂਹਾ ਖੋਲੀ। ਆਹੋ
ਹੁਣ ਮੰਮੀ ਨੇ ਕਲੇਸ਼ ਪਾਣਾ।
ਬੂਹਾ ਮੈਂ ਹੀ ਖੋਲਾਂ। ਓਹੋ ਕੌਣ ਆ? ਭਾਬੀ ਤੂੰ?
ਹਾਂ ਹਾਂ, ਮੈਂ ਕਿਹਾ ਚੱਲ ਮੈਂ 2 ਮਿੰਟ ਹੋ ਕੇ ਆਵਾਂ ਦੀਦੀ ਵੱਲੋਂ।
ਤੇ ਭਾਬੀ ਹਜੇ ਮੈਂ ਕੱਲ ਤੇ ਆਈ ਤੇਰੇ ਵੱਲੋਂ।
ਤੇ ਫਿਰ ਕੀ ਹੋਇਆ? ਮੈਂ ਕਿਹਾ ਚੱਲ ਤੇਰੇ ਸਹੁਰੇ ਦਾ ਪਤਾ ਲੈਣ ਨਹੀਂ ਜਾ ਕੇ, ਤੈਨੂੰ ਮੈਂ ਕਿਹਾ ਤਾਂ ਹੈਗਾ ਸੀ ਤੁਹਾਨੂੰ ਕਿ ਮੈਂ ਆ ਜਾਣਾ ਮੈਂ।
ਮੇਰਾ ਸਹੁਰਾ ਠੀਕ ਤੇ ਹੈਗਾ?
ਚੱਲ ਕੋਈ ਗੱਲ ਨਹੀਂ ਫਿਰ, ਹਾਏ ਤੂੰ ਬਾਹਰੋਂ ਬਾਹਰ ਹੀ ਮੈਨੂੰ ਕੱਢ ਦੇਣਾ, ਅੰਦਰ ਤੇ ਆਣ ਦੇ।
ਨਹੀਂ ਭਾਬੀ, ਤੂੰ ਮੈਨੂੰ ਫੋਨ ਤੇ ਹੀ ਦੱਸ ਦੇਣਾ ਸੀ ਕਿ।
ਘਬਰਾਏ ਕਿਉਂ ਹੋਏ ਜੇ ਇੰਨੇ? ਠੀਕ ਹੈ ਨਾ ਸਭ ਕੁਛ?
ਨਹੀਂ ਨਹੀਂ ਨਹੀਂ, ਠੀਕ ਆ।
ਫੇਰ
ਪਤਾ ਕੀ, ਉਹ ਸਾਡੇ ਘਰ ਪ੍ਰਾਹੁਣੇ ਆਏ ਹੋਏ ਨਾ।
ਤੇ ਫਿਰ ਕੀ ਆ, ਪ੍ਰਾਹੁਣੇ ਆਏ, ਪ੍ਰਾਹੁਣੇ ਵੀ ਤੇ ਆਪਣੇ ਹੀ ਹੋਣੇ ਆ। ਚੱਲ ਚਲਦੀ ਅੰਦਰ।
ਚੱਲ ਆ ਜਾ ਫਿਰ।
ਹਾਂ, ਤੂੰ ਤਾਂ ਘਬਰਾਈ ਪਈ ਐ।
ਨਹੀਂ ਨਹੀਂ ਭਾਬੀ,
ਚੱਲ ਕੋਈ ਗੱਲ ਨੀ। ਆ ਜਾ ਆ ਜਾ ਆ ਜਾ।
ਆ ਜਾ ਆ ਜਾ ਭਾਬੀ, ਆ ਜਾ ਆ ਜਾ।
ਕੀ ਗੱਲ, ਬੜੇ ਘਬਰਾਏ ਹੋਏ ਜੇ?
ਨਹੀਂ ਨਹੀਂ, ਹਾਂ ਉਹ ਵੇਖੋ ਬਾਹਰ ਬੈਠੇ।
ਪਾਪਾ ਜੀ ਇੱਥੇ ਬਾਹਰ ਹੀ ਬੈਠੇ ਹੋਏ ਆ। ਨਮਸਤੇ ਪਾਪਾ ਜੀ, ਕੀ ਹਾਲ ਜੀ?
ਨਮਸਤੇ ਜੀ। ਠੀਕ ਆ।
ਚਲੋ ਮੈਂ ਕਿਹਾ ਤੁਸੀਂ ਤਾਂ ਠੀਕ ਨਹੀਂ ਤਾਂ ਕੋ ਆਇਆ ਨਹੀਂ ਜਾਣਾ, ਮੈਂ ਕਿਹਾ ਚਲੋ ਮੈਂ ਹੀ ਪਤਾ ਲੈਣੀ ਆ ਜਾ ਕੇ ਇਹਨਾਂ ਦਾ।
ਚੰਗਾ ਕੀਤਾ ਜੀ।
ਵਧੀਆ। ਸੋ ਦੀਦੀ ਮੈਨੂੰ ਕਹਿੰਦੇ ਸੀ ਪਾਪੇ ਠੀਕ ਨਹੀਂ ਹੈਗੇ, ਤੇ ਮੈਂ ਕਿਹਾ ਚਲ ਅੱਜ ਮੈਂ ਹੋ ਆਨੀ ਇਹਨਾਂ ਵੱਲੋਂ।
ਮੈਂ ਪਾਪਾ ਜੀ ਕਿਹਾ ਸੀ ਇਹਨਾਂ ਨੂੰ, ਮੈਂ ਕਿਹਾ ਨਾ ਉਹ ਠੰਡ ਬੜੀ ਹੈਗੀ ਆ।
ਅੱਛਾ ਅੱਛਾ। ਹੂੰ।
ਚਲ ਕੋਈ ਗੱਲ ਨੀ, ਠੰਡ ਕੀ ਗੰਦੀ ਆ, ਜੇ ਬਾਹਰ ਨਿਕਲੋ ਫੇਰ ਨਹੀਂ ਠੰਡ ਲੱਗਦੀ ਕੋਈ ਵੀ। ਚਲੋ ਕੋਈ ਗੱਲ ਨਹੀਂ, ਹੋਰ ਠੀਕ ਹੈ ਸਭ ਕੁਛ?
ਬਸ ਠੀਕ ਆ ਫਿਰ।
ਤੇ ਕੀ ਕਹਿੰਦਾ ਡਾਕਟਰ ਹੁਣ?
ਡਾਕਟਰ ਰੈਸਟ ਦੱਸੀ ਦੀ ਉਹਨਾਂ ਨੇ।
ਅੱਛਾ ਅੱਛਾ, ਤੇ ਖਾਣ ਪੀਣ ਦਾ ਕੋਈ ਪਰਹੇਜ਼ ਵਗੈਰਾ ਤਾਂ ਨਹੀਂ ਦੱਸਿਆ?
ਨਹੀਂ, ਕਹਿੰਦੇ ਜੋ ਘਰ ਬਣਦਾ ਉਹ ਖਾਓ।
ਆਹੋ, ਯਾਨੀ ਕਿ ਘਰ ਦਾ ਜੋ ਬਣਦਾ ਉਹੀ ਖਾਣਾ, ਤਾਜ਼ਾ ਤਾਜ਼ਾ, ਜਾਂ ਕਿ ਇੱਧਰੋਂ ਉੱਧਰੋਂ ਕੋਈ ਚੀਜ਼ ਆਵੇ ਉਹ ਨਹੀਂ ਖਾਣੀ ਨਾ।
ਹੂੰ, ਹਾਂ। ਉਹ ਨਹੀਂ ਖਾਣੀ।
ਅੱਛਾ ਅੱਛਾ, ਆਹੋ, ਜਾਨੀ ਰੋਟੀ ਠੰਡੀ ਹੋ ਜਾਂਦੀ, ਸਬਜ਼ੀ ਵਗੈਰਾ ਤਾਜ਼ੀ ਬਣਾਓ ਤੇ ਤਾਜ਼ੀ ਖਾਓ।
ਹੂੰ।
ਭਾਬੀ ਡਾਕਟਰ ਨੇ ਕਿਹਾ ਪਾਪਾ ਇਹਨੂੰ ਜ਼ਿਆਦਾ ਨਹੀਂ ਬੋਲਣਾ, ਤੂੰ ਇੰਜ ਕਰ ਅੰਦਰ ਆ ਜਾ।
ਹੂੰ। ਹੂੰ।
ਹੋਰ ਭਾਜੀ ਵਧੀਆ ਨਾ ਸਭ?
ਵਧੀਆ ਵਧੀਆ।
ਚਲੋ ਵਧੀਆ ਹੀ ਚਾਹੀਦਾ ਵਾ। ਚਲੋ ਧਿਆਨ ਰੱਖਣਾ।
ਹਾਂ ਆ ਜਾ ਆ ਜਾ ਕਾਜਲ, ਭਾਬੀ ਆਏ ਮੇਰੇ।
ਨਮਸਤੇ ਭਾਬੀ ਜੀ।
ਨਮਸਤੇ ਬੇਟਾ, ਹੋਰ ਕੀ ਹਾਲ ਹੈ?
ਬਸ ਠੀਕ ਹੋ? ਠੀਕ ਹੋ?
ਹਾਂ ਵਧੀਆ ਵਧੀਆ ਵਧੀਆ, ਤੂੰ ਸੁਣਾ?
ਬਸ ਵਧੀਆ।
ਮੈਂ ਕਿਹਾ ਇਹਨਾਂ ਨੇ ਤੇ ਆਣਾ ਨਹੀਂ ਘਰ, ਤੇ ਮੈਂ ਹੀ ਚੱਲ ਅੱਜ ਹੋ ਆਨੀ ਆ।
ਮੈਂ ਕਿਹਾ ਰੋਟੀ ਦੀ ਇੰਨੀ ਖੇਚਲ ਖੁਚਲ ਨਾ ਕਰੋ।
ਉਹ ਕੋਈ ਗੱਲ ਨਹੀਂ, ਫਿਰ ਕੀ ਹੋਇਆ, ਆਪਣਾ ਘਰ ਆ।
ਵੈਸੇ ਪਤਾ ਸਾਨੂੰ ਤੁਸੀਂ ਸਵਾਦ ਬੜੀ ਬਣਾਉਂਦੇ ਜੇ।
ਲੈ, ਇਹਦੇ ਚ ਕਿਹੜੀ ਗੱਲ ਕੀਤੀ ਤੂੰ? ਉਹ ਦੀਦੀ ਆਂਦੇ ਆ ਨਾ, ਦੀਦੀ ਫਿਰ ਫੋਨ ਕਰ ਦਿੰਦੇ ਕਿਸੇ ਵੇਲੇ ਕਿ ਰੋਟੀ ਬਣਾ ਕੇ ਭੇਜ ਦਿਓ ਮੈਨੂੰ, ਅਸੀਂ ਘਰ ਨਹੀਂ।
ਨਹੀਂ ਨਹੀਂ ਕਾਜਲ, ਤੈਨੂੰ ਮੈਂ ਕਿਹਾ ਸੀ ਨਾ ਕਿ ਭਾਬੀ ਮੈਨੂੰ ਆਪ ਹੀ ਫੋਨ ਕਰ ਦਿੰਦੇ ਆ ਕਿ ਤੇਰਾ ਸਹੁਰਾ ਨਹੀਂ ਠੀਕ ਹੈਗਾ ਤੇ ਘਰ ਖੇਚਲ ਕਰਨ ਦੀ ਲੋੜ ਨਹੀਂ।
ਨਹੀਂ।
ਨਹੀਂ ਨਹੀਂ,
ਨਹੀਂ ਭਾਬੀ ਜੀ, ਰਹਿਣ ਦੋ, ਅੰਦਰ ਟੀਵੀ ਦੇਖਦੀਆਂ ਪਈਆਂ ਸੀ ਕਦੋਂ ਦੀਆਂ।
ਅੱਛਾ,
ਆਹੋ, ਟੀਵੀ ਲਾ ਕੇ ਬੈਠੀਆਂ ਸੀ, ਟੀਵੀ ਦੇਖਣ ਦੀਆਂ ਸੀ ਸਾਰੀਆਂ ਤੇ ਬੂਹਾ ਖੋਲਣ।
ਤਦੇ ਮੈਂ ਕਹਾਂ ਮੈਨੂੰ ਇੰਨਾ ਟਾਈਮ ਕਿਉਂ ਲੱਗ ਗਿਆ ਵਾ ਬੂਆ ਖੋਲਣ ਦੇ ਵਿੱਚ।
ਹਾਂ, ਉੱਪਰ ਹੀ ਮੈਂ ਉੱਪਰੋਂ ਆਈ ਥੱਲੇ ਬੂਹਾ ਖੋਲਣ।
ਕਾਜਲ, ਤੂੰ ਇੰਜ ਕਰ, ਮੈਂ ਭਾਬੀ ਨੂੰ ਅੰਦਰ ਲੈ ਕੇ ਚੱਲਦੀ ਆ। ਚੱਲ ਤੂੰ ਚਾਹ ਬਣਾ ਜਾ ਕੇ।
ਨਹੀਂ, ਕੋਈ ਗੱਲ ਨਹੀਂ, ਬਹਿ ਲੈਣ ਦੋ ਦੀਦੀ, ਫੇਰ ਕੀ ਹੋਇਆ?
ਨਹੀਂ ਨਹੀਂ, ਪਾਪਾ ਜੀ ਨੇ ਬਹਿਣਾ ਰਮਾਨ ਕਰਨਾ। ਚੱਲ ਚੱਲ ਉੱਠ, ਚੱਲ ਆ ਅੰਦਰ ਆ ਜਾ।
ਹਾਏ, ਕੋਈ ਮੈਂ ਦੀਦੀ ਮੈਨੂੰ ਬਹਿ ਲੈਣ ਦੇ 2 ਮਿੰਟ ਅੰਨਾ ਕੋਲ, ਮੈਂ ਤੁਹਾਡੇ ਕੋਲ ਤੇ ਬੈਠੀ ਰਹਿੰਦੀ ਆ, ਅੰਨਾ ਨੂੰ ਤੇ ਮੈਂ ਕਦੀ ਕਦਾਈ ਮਿਲਣਾ। ਹੋਰ ਤੁਹਾਨੂੰ ਰੋਟੀ?
ਚਲੋ ਰੋਟੀ ਦੀ ਖੇਚਲ ਨਾ ਕਰਿਆ ਕਰੋ ਤੁਸੀਂ।
ਨਹੀਂ ਨਹੀਂ, ਕੋਈ ਗੱਲ ਨਹੀਂ ਪਾਪਾ ਜੀ, ਫੇਰ ਕੀ ਹੋਇਆ?
ਰੋਟੀ ਤਿੰਨ ਤਿੰਨ ਨੂੰਹਾਂ ਰੋਟੀ ਬਣਾਉਣ ਆਪੇ ਬਣਾਉਣਗੀਆਂ।
ਨਹੀਂ, ਮੈਨੂੰ ਇਹ ਦੀਦੀ ਕਹਿ ਦਿੰਦੇ ਆ ਨਾ ਤੁਹਾਡੀ ਰੋਟੀ ਬੜੀ ਪਸੰਦ ਆਂਦੀ।
ਪਾਪਾ ਜੀ, ਮੈਂ ਤੁਹਾਨੂੰ ਦੱਸਿਆ ਸੀ ਨਾ ਕਿ ਜਦੋਂ ਵੀ ਮੈਂ ਇਹਨਾਂ ਨੂੰ ਕਹਿੰਦੀ ਆ ਕਿ ਘਰ ਸਾਡੇ ਆਪਾਂ ਸਾਗ ਬਣਾਉਣੀ ਆ ਤੇ ਮੇਰੀਆਂ ਭਾਬੀਆਂ ਬੜੀਆਂ ਹੀ ਚੰਗੀਆਂ, ਉਹ ਕਹਿੰਦੀਆਂ ਤੈਨੂੰ ਘਰ ਬਣਾਉਣ ਦੀ ਲੋੜ ਹੀ ਨਹੀਂ ਹੈਗੀ, ਸਾਰਾ ਕੁਝ ਇਹ ਬਣਾ ਕੇ ਭੇਜ ਦਿੰਦੀਆਂ ਹੈਗੀਆਂ।
ਹੂੰ ਹੂੰ ਠੀਕ ਠੀਕ ਠੀਕ।
ਵੇਖੋ ਵੀ ਚਲੋ ਵੱਡਿਆਂ ਦਾ ਆਸ਼ੀਰਵਾਦ ਚਾਹੀਦਾ ਵਾ।
ਚਲੋ ਆਸ਼ੀਰਵਾਦ ਤੇ ਠੀਕ ਹੈ, ਆਦਤਾਂ ਤੁਸੀਂ ਮਾੜੀਆਂ ਪਾਈਆਂ ਹੋਈਆਂ ਵਾ ਇਹਨਾਂ ਨੂੰ।
ਪਾਪਾ ਜੀ, ਤੁਹਾਡਾ ਦਵਾਈ ਦਾ ਟਾਈਮ ਹੋ ਗਿਆ, ਲਿਆ ਦੇਵਾਂ?
ਨਹੀਂ, ਦਵਾਈ ਮੈਂ ਹੁਣੇ ਖਾ ਲੈਣਾ ਠਹਿਰ ਕੇ ਜਰਾ।
ਅੱਛਾ ਜੀ।
ਅਤੇ ਬਾਕੀ ਤੁਸੀਂ ਰਾਸ਼ਨ ਪਾਣੀ ਦੇਈ ਜਾਂਦੇ ਹੋ, ਦੇਈ ਜਾਂਦੇ, ਸਾਡੇ ਘਰ ਤਾਂ ਮਹਾਰਾਜ ਦੀ ਕਿਰਪਾ ਹੈਗੀ ਇੱਥੇ ਸਾਰੀ।
ਨਹੀਂ, ਉਹ ਤੇ ਮੈਂ ਦੇਖਦੀ ਪਈ ਆ।
ਅਤੇ ਆਦਤਾਂ ਮਾੜੀਆਂ ਪਾਈਆਂ ਤੁਸੀਂ।
ਪਾਪਾ ਜੀ ਦਾ ਕਹਿਣ ਦਾ ਮਤਲਬ ਆ ਕਿ ਚੰਗੇ ਨਹੀਂ ਨਾ ਲੱਗੀਦਾ ਕਿ ਰੋਜ਼ ਰੋਜ਼ ਤੁਸੀਂ ਪਾਪਾ ਜੀ, ਇਹਨਾਂ ਨੂੰ ਕੋਈ ਫਿਕਰ ਨਹੀਂ, ਤੁਸੀਂ ਐਵੇਂ ਟੈਨਸ਼ਨ ਨਾ ਲਿਆ ਕਰੋ, ਤੁਹਾਨੂੰ ਕਿੰਨੀ ਵਾਰੀ ਕਿਹਾ ਹੈ।
ਚਲੋ
ਨਹੀਂ, ਡੋਲ ਭਰ ਭਰ ਕੇ ਕਦੀ ਲੈ ਆਉਂਦੇ ਨੇ।
ਹਾਂ ਪਾਪਾ ਜੀ, ਡੋਲ ਭਰ ਭਰ ਕੇ ਤੱਦ ਦਿੰਦੇ ਆ ਕਿ ਤੁਹਾਡੇ ਪਾਪੇ ਨੂੰ ਬੜੀ ਸਵਾਲ।
ਹਾਂ,
ਹੁਣ ਮੇਰੀ ਝਾਈ ਕਹਿੰਦੀ ਸੀ ਐਤਕੀ ਮੈਂ ਖੋਇਆ ਬਣਾ ਕੇ ਦੇਣਾ ਤੇਰੇ ਪਾਪੇ ਨੂੰ।
ਨਹੀਂ ਨਹੀਂ, ਇੱਥੇ ਕੋਈ ਲੋੜ ਨਹੀਂ ਹੈਗੀ, ਇੱਥੇ ਸਭ ਕੁਝ ਮਹਾਰਾਜ ਦਿੱਤੇ ਦਾ। ਹਾਂ
ਤੇ ਕੋਲ ਯਾਰ ਪਾਪਾ ਹੀ ਸਹੀ ਕਹਿੰਦੇ, ਮਹਾਰਾਜ ਦਾ ਦਿੱਤਾ ਵਾਕਿਆ ਸਭ ਕੁਛ ਹੈਗਾ ਵਾ, ਹਰਿਆ ਭਰਿਆ ਕੇ ਤੁਹਾਡਾ ਘਰ ਹੈ ਕੋਈ।
ਆਹ
ਪਰ ਭਾਬੀ, ਤੁਹਾਡੇ ਹੱਥਾਂ ਵਰਗਾ ਸਵਾਦ ਨਹੀਂ ਨਾ ਦਿੱਤਾ।
ਨਹੀਂ, ਇਹ ਗੱਲ ਤਾਂ ਮਾੜੀ ਹੈਗੀ ਨਾ ਤੁਸੀਂ ਸਾਰਾ।
ਨਹੀਂ, ਕੋਈ ਗੱਲ ਨੀ, ਮੈਂ ਝਾਈ ਜੀ ਨੂੰ ਵੀ ਕਹਿ ਦਾਂਗੀ ਕਿ ਪਾਪਾ ਜੀ ਇਸ ਤਰ੍ਹਾਂ ਗੁੱਸਾ ਕਰਦੇ ਪਏ ਸੀ ਕਿ ਝਾਈ ਜੀ ਕੋਈ ਸਮਾਨ ਨਾ ਦਵੋ ਉਹਨੂੰ।
ਨਹੀਂ, ਅੱਗੋਂ ਅੱਗੋਂ ਨਾ ਲਿਆਇਓ ਤੁਸੀਂ, ਹੁਣ ਜਿਹੜਾ ਲੈਣ ਦਾ ਅੱਗੋਂ ਨਾ ਲਿਆਇਓ, ਆਦਤਾਂ ਮਾੜੀਆਂ ਪਾਈਆਂ ਇਹਨਾਂ ਨੂੰ।
ਨਹੀਂ ਨਹੀਂ, ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਵੱਡਿਆਂ ਦਾ।
ਹਾਂ, ਅਤੇ ਹੱਡ ਰਾਹ ਪਾਇਆ, ਕੰਮ ਚੰਗਾ ਨਹੀਂ ਹੈਗਾ ਜਿਹੜਾ।
ਨਹੀਂ ਨਹੀਂ, ਉਹ ਤੇ ਹੈ ਹੀ ਹੈ। ਨਹੀਂ ਨਹੀਂ, ਮੈਂ ਝਾਈ ਜੀ ਨੂੰ ਕਵਾਂਗੀ। ਪਾਪਾ ਜੀ ਤੁਸੀਂ ਆਉਂ ਕਰਨਾ, ਮੈਂ ਕੰਦੀ ਚੰਗੀ ਨਹੀਂ ਲੱਗਦੀ, ਝਾਈ ਜੀ ਨੇ ਕਹਿਣਾ ਪਤਾ ਨਹੀਂ ਕੀ ਗੱਲ ਹੈ। ਝਾਈ ਜੀ ਆਣਗੇ ਨਾ, ਤੁਸੀਂ ਉਹਨਾਂ ਨੂੰ ਆਪੇ ਹੀ ਕਹਿ ਦੇਣਾ।
ਨਹੀਂ, ਝਾਈ ਨੂੰ ਤਾਂ ਮੈਂ ਬੜੀ ਵਾਰੀ ਕਿਹਾ ਵਾ ਝਾਈ ਨੂੰ,
ਅੱਛਾ ਜੀ,
ਅਤੇ ਚੰਗਾ ਨਹੀਂ ਲੱਗਦਾ ਚਾਹੇ ਬਾਰ ਬਾਰ ਕਹਿੰਦੇ ਝਾਈ ਜੀ ਨੂੰ।
ਉਹ ਤੇ ਹੈ ਹੀ ਹੈ।
ਹਾਂ,
ਚਲੋ ਕੋਈ ਗੱਲ ਨੀ, ਫਿਰ ਵੀ ਝਾਈ ਜੀ ਆਣਗੇ ਨਾ, ਤੁਸੀਂ ਕਹਿ ਦੇਣਾ।
ਮੇਰੀ ਗੱਲ ਸੁਣ ਭਾਬੀ, ਤੂੰ ਐਵੇਂ ਪਾਪਾ ਜੀ ਨੂੰ ਨਾ ਬੁਲਾਈ ਜਾਨੀ, ਆਪਾਂ ਤੇ ਪਾਪਾ ਜੀ ਨੂੰ ਜ਼ਿਆਦਾ ਬੋਲਣ ਨਹੀਂ ਦੇਈਦਾ। ਤੂੰ ਚੱਲ ਅੰਦਰ ਆ ਮੇਰੇ, ਉੱਠ ਕੇ ਆ, ਚੱਲ ਅੰਦਰ ਚੱਲੀਏ।
ਕੋਈ ਗੱਲ ਨਹੀਂ, ਪਹਿਲਾਂ ਤਾਂ ਪਾਪਾ ਜੀ ਕੋਲ, ਫਿਰ ਕੀ ਹੋਇਆ?
ਜਾ ਜਾ ਪੁੱਤਰ, ਤੂੰ ਜਾ ਅੰਦਰ ਜਾ, ਤੈਨੂੰ ਬਹਿਣ ਨਹੀਂ ਦੇਣਾ, ਜਾ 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 ਤੂੰ ਅੰਦਰ।
ਚਲੋ ਠੀਕ ਹੈ ਪਾਪਾ ਜੀ, ਚਲੋ ਆਣਾ, ਤੁਸੀਂ ਵੀ ਠੀਕ ਹੋਵੋਗੇ ਨਾ, ਆਣਾ ਘਰ।
ਹੂੰ ਠੀਕ ਹੈ ਜੀ, ਠੀਕ ਹੈ, ਚਲੋ ਠੀਕ ਹੈ ਜੀ।
ਚਲੋ ਮੈਂ 2 ਮਿੰਟ ਅੰਦਰ ਬੈਠ ਜੰਨੀ ਹਾਂ। ਕੀ ਗੱਲ?
ਬੜੀ ਚਾਤਰ ਹੈ ਮੇਰੀ ਵੱਡੀ ਨੂੰਹ, ਜਦੋਂ ਕੋਈ ਆਉਂਦਾ ਕੋਈ ਬਹਿਣ ਨਹੀਂ ਦਿੰਦੀ ਲਾਗੇ ਆ।
ਕੀ ਤੂੰ ਭਾਪੇ ਕੋ ਬਹਿ ਕੇ ਗੱਲਾਂ ਮਾਰੀ ਜਾਨੀ ਆ?
ਤੇ ਮੈਂ ਪਾਪੇ ਦਾ ਪਤਾ ਲੈਣ ਪਾਪੇ ਕੋਲ ਹੀ ਬਹਿਣਾ, ਮੈਂ ਤੁਹਾਡੇ ਕੋਲ ਥੋੜੀ ਬਹਿਣ ਆਈ ਆ।
ਮੇਰੀ ਗੱਲ ਸੁਣ, ਜਦੋਂ ਮੈਂ ਕਿਹਾ ਸੀ ਕਿ ਤੁਸੀਂ ਭਾਪੇ ਦਾ ਹੁਣ ਪਤਾ ਲੈਣ ਨਹੀਂ ਆਣਾ, ਤੇ ਤੂੰ ਕਿਉਂ ਆ ਗਈ ਆ?
ਕਿਉਂ? ਚੰਗਾ ਲੱਗਦਾ ਵੇ ਏਦਾਂ? ਅਗਲਾ ਕੀ ਸਿਆਣਾ ਬਹਿਣਾ ਸੋਚੇਗਾ, ਜਿਹੜੇ ਪੇਕਿਆਂ ਨਾਲ ਬਣੀ ਨਹੀਂ ਹੋਈ ਕਿਸੇ ਨਾਲ ਜੇ ਪਤਾ ਲੈਣੇ।
ਬਣੀ ਦੀ ਨੀ ਗੱਲ, ਉਹਨਾਂ ਨੂੰ ਪਤਾ ਹੈ ਕਿ ਉਹ ਰੋਟੀ ਪਾਣੀ ਸਾਰਾ ਉਹੀ ਭੇਜਦੇ ਆ। ਨਾਲੇ ਤੂੰ ਕੀ ਰੋਟੀ ਦੀ ਕੰਮ ਛੇ ਕੇ ਬਹਿ ਗਈ ਗੱਲ?
ਮੈਂ ਤੇ ਕੋਈ ਵੀ ਨਹੀਂ ਛੇੜੀ ਗੱਲ ਤੁਹਾਡੀ।
ਹਾਂ,
ਉਹ ਤੇ ਤੇਰੀ ਭਰਜਾਈ ਨੂੰ ਉਹਨੇ ਕਿਹਾ, ਦਰਾਣੀ ਨੇ ਕਿਹਾ ਮੈਨੂੰ, ਤੁਸੀਂ ਰੋਟੀ ਬੜੀ ਸਵਾਦ ਬਣਾਉਂਦੇ ਹੋ।
ਉਹ ਤੇ ਦਰਾਣੀ ਮੇਰੀ ਨੇ ਵੈਸੇ ਕਹਿਤਾ, ਤੂੰ ਸ਼ਦੈਣ ਹੈਗੀ ਆ।
ਮੈਂ ਸ਼ਦੈਣ ਕਾਹਦੀ ਹੈਗੀ ਆ?
ਅੜੀਏ, ਅਗਲੇ ਨੇ ਤਾਂ ਉੱਤੋਂ ਉੱਤੋਂ ਕਹਿਣਾ ਹੀ ਹੁੰਦਾ ਨਾ ਕਿ ਤੂੰ ਰੋਟੀ ਪਾਣੀ ਕਾਹਨੂੰ ਭੇਜਦੇ ਜੇ।
ਦੀਦੀ, ਉਹ ਸਿਆਣਾ ਬਿਆਣਾ ਬੰਦਾ ਉੱਪਰ ਉੱਪਰੋਂ ਕੋਈ ਕਹੇਗਾ, ਬੇਵਕੂਫ ਬਣਾਉਂਦੇ ਪਏ ਉਹਨੂੰ ਤੁਸੀਂ।
ਲੈ ਉਹ ਨਹੀਂ, ਪਾਪੇ ਦੀ ਤੂੰ ਗੱਲ ਛੱਡ ਪਰਾਂ। ਪਾਪਾ ਨੇ ਤੇ ਮੈਨੂੰ ਹਜੇ ਆਪ ਰਾਤੀ ਕਿਹਾ ਕਿ ਗਜਰੇਲਾ ਲੈ ਕੇ ਆ ਉਧਰੋਂ ਹੈ, ਤੇ ਮੈਂ ਕਿਹਾ ਪਾਪਾ ਜੀ ਮੈਂ ਗਈ ਸੀ, ਗਜਰੇਲਾ ਲੈ ਕੇ ਆਈ।
ਕਿਉਂ? ਕੀ
ਕਹਿੰਦੇ ਕੁੜੀਏ ਗਜਰੇਲਾ ਐਡਾ ਸਵਾਦ, ਐਡਾ ਸਵਾਦ, ਆਪਣੀ ਭਰਜਾਈ ਨੂੰ ਫੇਰ ਕਮੀ ਪਾਵੇ। ਤੂੰ ਭਾਬੀ ਜਿਹੜਾ
ਦੀਦੀ, ਮੇਰੀ ਗੱਲ ਸੁਣੋ, ਪਾਪਾ ਸਹੀ ਕਹਿਣ ਡਿਆ ਵਾ, ਤੁਸੀਂ ਮੇਰੇ ਘਰੋਂ ਰੋਟੀਆਂ ਬਣਵਾ ਕੇ ਲੈਂਦੇ ਹੋ।
ਨਹੀਂ, ਤੈਨੂੰ ਮੇਰੇ ਸਹੁਰੇ ਤੇ ਯਕੀਨ, ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ, ਤੈਨੂੰ ਆਪਣੀ ਨਨਾਣ ਤੇ ਯਕੀਨ ਨਹੀਂ ਹੈਗਾ।
ਨਹੀਂ, ਮੈਨੂੰ ਨਨਾਣ ਤੇ ਵੀ ਯਕੀਨ ਹੈਗਾ ਵਾ, ਪਰ ਬਜ਼ੁਰਗਾਂ ਤੇ ਵੀ ਤੇ ਯਕੀਨ ਹੋਣਾ ਚਾਹੀਦਾ ਨਾ, ਐਡੇ ਵਧੀਆ ਹੈਗੇ ਆ ਉਹ।
ਤੇ ਫੇਰ ਮੇਰੀ ਗੱਲ ਸੁਣ ਭਾਬੀ, ਜਿਹੜੇ ਤੂੰ ਭੇਜੇ ਨਾ ਛੋਲੇ, ਮੇਰਾ ਕਿਤੇ ਦਿਓਰ ਕਿਤੇ ਉਂਗਲਾਂ ਹੀ ਖਾ ਚੱਲਿਆ ਸੀ। ਉਹ ਤਾਂ ਭੁਲੇਖੇ ਨਾ ਉਹਨੇ ਵੇਖਿਆ ਕਿ ਜਦੋਂ ਦੰਦੀ ਵੱਢੀ ਗਈ ਫੇਰ ਉਹਨੇ ਉਂਗਲ ਛੱਡੀ। ਕੰਦਾ ਭਾਬੀ ਤੇਰੀ ਭਰਜਾਈਆਂ ਕਿਤੇ ਛੋਲੇ ਬਣਾਉਂਦੀਆਂ, ਕੋਈ ਹਿਸਾਬ ਨਹੀਂ।
ਹਾਂ, ਉਹਨੇ ਤੇ ਕਹਿਣਾ ਹੀ ਕਹਿਣਾ ਵਾ ਕਿ ਬਣੀ ਬਣਾਈ ਤੁਹਾਨੂੰ ਠੰਡ ਵਿੱਚ ਚੀਜ਼ ਮਿਲ ਜਾਂਦੀ ਹੈ। ਹੁਣ ਥੋੜੀ ਨਾ ਆਪਣੀ ਆਦਤ ਪਾਓ ਘਰ।
ਓਏ ਇੱਧਰ ਆ, ਇੱਧਰ ਆ, ਉਹ ਵੇਖ ਲਾ ਆ ਗਏ। ਆ ਵੇ ਦੱਸ, ਤੂੰ ਕਿਹਾ ਸੀ ਨਾ ਛੋਲੇ ਸਵਾਦ ਆ।
ਹਾਂਜੀ ਹਾਂਜੀ ਹਾਂਜੀ, ਮੈਂ ਕਿਹਾ ਸੀ।
ਹਾਂ ਤੇ ਬਸ।
ਚੱਲ ਮਰ ਜਾਣਾ ਇਹਦੇ। ਕਹਿੰਦਾ ਉਹ ਛੋਲੇ ਆਪਣੀ ਭਰਜਾਈ ਨੂੰ ਥੋੜੀਆਂ ਆਦਤਾਂ ਪਾ ਚੀਜ਼ ਬਣਾਉਣ ਦੀਆਂ।
ਕਾਹਦੀਆਂ ਆਦਤਾਂ ਪਾ ਬਣਾ ਦੀਆਂ, ਉਹਨੂੰ ਸਭ ਕੁਛ ਆਂਦਾ ਬਣਾਉਣਾ।
ਹਾਂ ਵੇਖਿਆ ਨਾ ਮੇਰਾ ਦਿਓਰ ਹੈ, ਐਵੇਂ ਕਹੀ ਜਾਨੀ।
ਹੂੰ। ਹਾਂ।
ਦੱਸ ਪਾਪੇ ਨੇ ਬਾਹਰ ਇਹਨੂੰ ਭਰਾਵਾ ਕਹਿਤਾ ਕਿ ਅਗੇ ਕੀ ਨਾ ਕੰਦੇ ਇਹ ਤੁਸੀਂ ਡੋਲੇ ਨਾ ਭੇਜਿਆ ਕਰੋ, ਫਲਾਨਾ ਨਾ ਭੇਜਿਆ ਕਰੋ।
ਹੂੰ।
ਉਹ ਪਾਪਾ ਦਵਾਈ ਦਵੂਈ ਖਾਂਦਾ, ਕਿਸੇ ਲਈ ਵਾਧੀ ਘਾਟੀ ਹੋ ਜਾਂਦੀ ਆ।
ਆ ਉਹ ਤੇ ਹੈ ਹੀ ਹੈ, ਸਹੀ ਗੱਲ।
ਦੀਦੀ,
ਅੱਛਾ ਹੁਣ ਮੇਰੀ ਗੱਲ ਸੁਣ, ਆ ਭਾਬੀ ਨੂੰ ਯਕੀਨ ਨਹੀਂ, ਤੂੰ ਕਹਿੰਦਾ ਸੀ ਨਾ ਕਿ ਤੁਹਾਡੀ ਭਾਬੀ ਡੋਕਲਾ ਬੜਾ ਵਧੀਆ ਬਣਾਉਂਦੀਆਂ, ਹੁਣ ਇਹਨਾਂ ਨੂੰ ਕਹਿ ਦੇ ਭੇਜ ਦੇ।
ਸਹੀ। ਲੈ ਭਾਬੀ,
ਤੇ ਤੁਹਾਡੀ ਜਨਾਨੀਆਂ ਕੁਛ ਨਹੀਂ ਬਣਾਉਂਦੀਆਂ?
ਉਹ ਭਾਬੀ
ਭਾਬੀ ਜਨਾਨੀਆਂ ਦੀ ਗੱਲ ਛੱਡ ਹਾਂ ਤੂੰ।
ਲੈ ਭਾਬੀ, ਮੇਰਾ ਦਿਓਰ ਖਲੋਤਾ ਹੈ, ਉਹਨੂੰ ਦੇ ਕੁਝ ਦੇ ਦੇ ਭਾਬੀ, ਨਿਆਣਾ ਹੈਗਾ ਏ, ਸਾਰਿਆਂ ਨਾਲੋਂ ਵੱਡੀ ਮੈਂ ਹੀ ਆ ਨਾ।
ਹਾਂ ਚਲੋ ਕੋਈ ਗੱਲ ਨੀ।
ਹਾਂ ਹਾਂ,
ਲੈ ਪੁੱਤਰ, ਇਹ ਲੋਹੜੀ ਦਾ ਬੱਚਿਆਂ ਨੂੰ ਨਾ ਸਮਾਨ ਲੈ।
ਨਹੀਂ ਭਾਬੀ, ਰਹਿਣ ਦੋ, ਕੋਈ ਗੱਲ ਨਹੀਂ, 500 ਦਾ ਆਂਦਾ ਹੀ ਕੀ ਹੈ।
ਨਹੀਂ ਨਹੀਂ, ਕੋਈ ਗੱਲ
ਆਏ ਹਾਏ ਲੈ ਲਾ,
ਨਹੀਂ ਭਾਬੀ, 500 ਦਾ ਆਣਾ ਹੀ ਕੀ ਹੈ ਨਾਲੇ।
ਕੋਈ ਗੱਲ
ਲੈ ਤੂੰ ਲੈ ਕੇ ਤੇ ਜਾ, ਸਾਨੂੰ ਬੜਾ ਕੁਝ ਆ ਜਾਣਾ। ਤੂੰ ਕਿਹੜੀਆਂ ਅੱਗੇ ਲੈਣੇ ਹੈਗੇ, ਗੁੱਡੀਆਂ ਲੈਣੀਆਂ, ਗੁੱਡੀਆਂ ਤੇ ਲੈ ਲਈ ਪਿੰਨਾ ਹੈ।
ਚਲੋ ਕੋਈ ਗੱਲ ਨਹੀਂ, ਫਿਰ ਮੈਂ ਚੱਲਦਾ ਫਿਰ।
ਹਾਂ ਆਂਦਾ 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 ਕੀ ਬਥੇਰਾ ਕੁਝ ਆ ਜਾਂਦਾ।
ਅੱਛਾ ਭਾਬੀ।
ਭਾਬੀ ਮੇਰੀ ਗੱਲ ਸੁਣ ਤੇਰੇ
ਨੀ। ਮੈਨੂੰ ਤੂੰ ਗੱਲ ਨਾ ਸੁਣਾ, ਮੈਨੂੰ ਸਭ ਪਤਾ ਤੁਸੀਂ ਕੀ ਕਹਿੰਦੇ ਪਏ ਹੋ। ਚਲੋ ਦੀਦੀ, ਆਊਂ ਕਰਨਾ, ਮੈਂ ਕਾਹਲੀ ਕਾਹਲੀ ਆ ਗਈ ਸੀ ਤੇ ਮੈਂ ਕਿਹਾ ਨਾ ਕੋਈ ਸਮਾਨ ਨਹੀਂ ਲੈ ਕੇ ਆਈ, ਤੇ ਤੁਹਾਡੇ ਵੀਰਾ ਕਹਿੰਦਾ ਸੀ ਚਲੋ ਕੋਈ ਗੱਲ ਨਹੀਂ, ਸਮਾਨ ਤੂੰ ਰਹਿਣ ਦੇਵੀਂ ਤੇ ਉਹਨਾਂ ਨੂੰ ਪੈਸੇ ਦੇ ਆਈ।
ਹਾਂ ਹਾਂ
ਇੱਥੇ ਤਾਂ 2000 ਰੁਪਇਆ ਹੈਗਾ ਜੇ, ਇਹ ਫਰੂਟ ਵਗੈਰਾ ਲੈ ਲੈਣਾ, ਜੋ ਤੁਸੀਂ ਵੀ ਖਾਣਾ ਪੀਣਾ ਹੋਏਗਾ ਲੈ ਲੈਣਾ ਸਮਾਨ ਆਪਣਾ।
ਅੱਛਾ ਭਾਬੀ ਮੇਰੀ ਗੱਲ ਸੁਣ, ਅੱਜ ਕੱਲ੍ਹ ਤਾਂ ਫਰੂਟ ਹੀ ਕਿੱਡਾ ਮਹਿੰਗਾ ਹੋਇਆ ਪਿਆ।
ਤੇ 2000 ਦਾ ਆ ਜਾਣਾ, ਬਹੁਤ ਆ ਜਾਂਦਾ।
ਮੇਰੀ ਗੱਲ ਸੁਣ, ਜਦੋਂ ਮੇਰੀਆਂ ਦਰਾਣੀਆਂ ਜਠਾਣੀਆਂ ਦੇ ਪੇਕੇ ਆਂਦੇ ਨਾ, ਉਹ ਪਤਾ ਮੈਨੂੰ ਵੀ 500 ਦੇ ਕੇ ਜਾਂਦੇ, ਮੇਰੇ ਪੋਤਰੇ ਨੂੰ ਵੀ 500 ਦੇ ਕੇ ਜਾਂਦੇ, ਮੇਰੀ ਨੂੰਹ ਨੂੰ ਵੀ ਦੇ ਕੇ ਜਾਂਦੇ।
ਹੂੰ ਹੂੰ ਤੇ
ਤੇ ਹੁਣ ਇਸ ਤਰ੍ਹਾਂ ਥੋੜਾ ਕਿ ਤੂੰ ਆਈ ਆ ਤੇ ਉਹਨਾਂ ਮੇਰੀ ਦਰਾਣੀ ਜਠਾਣੀ ਨੂੰ ਕੁਝ ਦੇਖਣਾ। ਇਸ ਤਰ੍ਹਾਂ ਭਾਬੀ ਮੇਰੇ ਪੇਕਿਆਂ ਦੀ ਬੇਇੱਜ਼ਤੀ ਨਹੀਂ, ਉਹਨਾਂ ਨੇ ਕਹਿਣਾ ਪੇਕੇ ਮਾੜੇ, ਕੁਝ ਦੇ ਕੇ ਨਹੀਂ ਗਏ। ਹੁਣ ਤੂੰ ਇੰਜ ਕਰ।
ਪੇਕੇ ਉਹ ਨਹੀਂ ਕੰਦੇ ਹੋਣੇ, ਘਰ ਆਏ ਨੂੰ ਸਾਡੇ ਕੱਪੜੇ ਵੀ ਲਥਵਾਣੇ ਆ ਤੂੰ।
ਲੈ ਭਾਬੀ, ਤੇਰਾ ਦਿਮਾਗ ਖਰਾਬ ਹੈ, ਕਿੱਦਾਂ ਦੀਆਂ ਗੱਲਾਂ ਕਰਨ ਡਈ?
ਤੇ ਨਹੀਂ, ਮੇਰਾ ਕਾਹਦੇ ਵਾਸਤੇ ਦਿਮਾਗ ਖਰਾਬ ਹੈ? ਚਲੋ 2000 ਥੋੜਾ, ਜੇ ਮੈਂ ਫਰੂਟ ਲੈਂਦੀ 1000 ਰੁਪਏ ਦਾ ਕਿੰਨਾ ਫਰੂਟ ਆ ਜਾਣਾ ਸੀ ਇੰਨਾ ਬੜਾ।
ਤੇ ਤੂੰ ਭਾਬੀ ਗੱਲ ਸਮਝਿਆ ਕਰ, ਕਿਉਂ ਉੱਚੀ ਬੋਲੀ ਜਾਂਦੀ? ਮੇਰੀਆਂ ਦਰਾਣੀਆਂ ਜਦੋਂ ਕੋਈ ਆਂਦਾ ਨਾ, ਕੰਨ ਲਾ ਕੇ ਬੂਹੇ 'ਚ ਸੁਣਦੀਆਂ।
ਹਾਂ, ਹੁਣ ਤੁਹਾਨੂੰ ਪਤਾ ਲੱਗਦਾ ਪਿਆ ਵਾ ਕਿ ਉੱਚੀ ਤੁਸੀਂ ਸਾਡੇ ਘਰ ਆ ਕੇ ਏਡਾ ਉੱਚੀ ਬੋਲਦੇ, ਉਦੋਂ ਸਾਡੇ ਗੁਆਂਢ ਨਹੀਂ ਸੁਣਦਾ।
ਭਾਬੀ ਜ਼ਿਆਦਾ ਨਾ ਬੋਲ। ਆਹ ਵੇਖ, ਆਹ 500 ਰਿਧੀ ਦਾ ਹੋ ਗਿਆ ਹੈ ਨਾ, ਤੂੰ ਕਿੰਨੇ ਦਿਨਾਂ ਬਾਅਦ ਆਈ ਪਹਿਲਾਂ ਵੇਖ ਨਾ।
ਅੱਛਾ ਚੱਲ, ਅੱਛਾ ਠੀਕ, ਅੱਛਾ ਚੱਲ ਦੱਸ ਤੂੰ।
ਹੈ ਆਹ ਕਾਜਲ ਦਾ ਹੋ ਗਿਆ ਤੇ ਆਹ ਦੂਜੀ ਦਾ ਹੋ ਗਿਆ ਗੁਗਲੋ ਦਾ, ਉਹਦਾ ਨਾਂ ਹੀ ਮੈਂ ਲਾੜਨਾ ਗੁਗਲੋ ਰੱਖਿਆ।
ਹੂੰ ਹੂੰ ਅੱਲਾ 2500 ਆ ਗਿਆ ਈ ਲੈ।
ਤੇ ਹੁਣ ਤੂੰ ਮੇਰੀ ਗੱਲ ਸੁਣ, ਤੂੰ ਉਹਨਾਂ ਨੂੰ ਦੇ ਕੇ ਜਾਏਂਗੀ ਤੇ ਮੈਨੂੰ ਨਾ ਦੇਂਗੀ, ਚੰਗਾ ਥੋੜਾ ਲੱਗਦਾ।
ਚੱਲ 1500 ਉਹਨਾਂ ਦਾ ਹੋ ਗਿਆ, 1000 ਤੇਰਾ ਹੋ ਗਿਆ, 2500।
ਨਹੀਂ ਚੱਲ ਆਹ 500 ਮੇਰੇ ਪੋਤਰੇ ਪੋਤਰੀਆਂ ਦਾ ਲਾ ਲਾ।
ਐ ਲੈ 3000, ਸੱਚ ਪੈਸੇ ਤੇ ਜ਼ਿਆਦਾ ਆ ਗਏ ਤੈਨੂੰ।
ਚੱਲ ਠੀਕ ਆ, ਚੱਲ ਠੀਕ ਆ ਭਾਬੀ, ਬਹਿ, ਮੈਂ ਚਾਹ ਲੈ ਕੇ ਆਈ ਬਣਾ ਕੇ, ਬਹਿ ਜਾ ਬਹਿ।
ਨਹੀਂ, ਚਾਹ ਦੀ ਕੋਈ ਲੋੜ ਹੀ ਨਹੀਂ, ਬੜੀ ਮੈਂ ਚਾਹ ਪੀ ਲਈ ਆ, ਥੋੜੀ ਚਾਹ ਪੀਤੀ ਆ 5000 ਦੀ, ਮੈਨੂੰ ਚਾਹ ਹੀ ਪੀਣ ਡਈ ਆ, ਝੋਨਾ ਲੱਗ ਗਿਆ।
ਚੱਲ ਆਈ ਭਾਬੀ, ਆਈ ਆਈ ਮੈਂ ਆਈ।
ਕਿਹੋ ਜਿਹੀ ਨਨਾਣ ਸਾਡੀ, ਲੋਕੀ ਨਨਾਣਾ ਭਰਜਾਈਆਂ ਦੇ ਪਰਦੇ ਪਾਉਂਦੀਆਂ ਵਾ। ਹੁਣ ਤੇ ਮੇਰੇ ਕੋਲ ਹੈਗੇ ਸੀ ਪੈਸੇ ਤੇ ਮੈਂ ਦੇ ਦਿੱਤੇ, ਬਾਈ ਚਾਂਸ ਮੇਰੇ ਕੋਲ ਨਾ ਹੁੰਦੇ ਤੈਨੇ ਤੇ ਮੇਰਾ ਜਲੂਸ ਕੱਢ ਦਿੱਤਾ ਸੀ ਨਾ। ਇੱਕ ਮਿੰਟ ਨਹੀਂ ਐਸ ਕੁੜੀ ਨੇ ਨਾ ਮੈਨੂੰ ਆਪਣੇ ਸਹੁਰੇ ਕੋਲ ਬਹਿਣ ਦਿੱਤਾ। ਤੇ ਸਹੁਰਾ ਤੇ ਵਿਚਾਰਾ ਚੰਗਾ ਹੀ ਬੜਾ ਹੀ, ਉਹ ਤੇ ਅੱਗੇ ਕਹਿਣ ਡਿਆ ਤੁਸੀਂ ਰੋਟੀ ਦੀ ਖੇਚਲ ਨਾ ਕਰਿਆ ਕਰੋ। ਅਦੇ ਹੱਡਾਂ 'ਚ ਪਾਂ ਪਈ ਹੋਈ ਤੇ ਕੀ ਕਰੀਏ, ਆਪਣੇ ਘਰ ਦਾ ਸਿੱਕਾ ਹੀ ਖਰਾਬ ਹੈ ਤੇ ਕਿਸੇ ਨੂੰ ਕੀ ਕਹੀਏ।
ਖਲਾਰਾ ਨਾ ਇਸ ਤਰ੍ਹਾਂ ਹੀ ਛੱਡ ਦਿੰਦੇ ਆ। ਕਿੰਨਾ ਖਲਾਰਾ ਪਾਇਆ ਹੋਇਆ ਵਾ। ਉਦਣ ਦੇ ਆਏ ਆ, ਬੈਗ ਇਸ ਤਰ੍ਹਾਂ ਦੇ ਇਸ ਤਰ੍ਹਾਂ ਹੀ ਪਏ ਹੋਏ ਆ। ਇਹਨਾਂ ਨੂੰ ਆਪ ਨਹੀਂ ਪਤਾ ਲੱਗਦਾ ਕਿ ਥੋੜਾ ਬਹੁਤਾ ਮੈਂ ਆਪ ਹੀ ਸਾਂਭ ਲਵਾਂ। ਚਲ ਚੰਗਾ ਆ, ਝਾਈ ਵੀ ਕਿਤੇ ਸੁੱਤੀ। ਇਸ ਘਰ ਦਾ ਤੇ ਕੰਮ ਹੀ ਖਤਮ ਨਹੀਂ ਹੁੰਦਾ, ਕੰਮ ਖਤਮ ਹੋਣ ਦਾ ਨਾਮ ਨਹੀਂ ਲੈਂਦਾ। ਝਾਈ ਨੇ ਕਦੀ ਆਹ ਖਾਣਾ, ਕਦੀ ਉਹ ਖਾਣਾ, ਫਿਰ ਕਦੀ ਕਿਸੇ ਨੇ ਕੁਛ ਖਾਣਾ। ਇੱਕ ਚੀਜ਼ ਤੇ ਕਿਸੇ ਨੇ ਇੱਕੋ ਟਾਈਮ 'ਚ ਖਾਣੀ ਹੋਈ ਨਹੀਂ, ਸਾਰਿਆਂ ਦੀਆਂ ਵੱਖਰੀਆਂ ਵੱਖਰੀਆਂ ਡਿਮਾਂਡਾਂ। ਉਹਨੇ ਵੱਖਰਾ ਖਾਣਾ, ਉਹਨੇ ਵੱਖਰਾ ਖਾਣਾ, ਭੂਆ ਜੀ ਨੇ ਉਹਨਾਂ ਨੇ ਤੇ ਬਸ ਪੁੱਛੋ ਹੀ ਨਾ। ਇੰਨਾ ਟਾਈਮ ਹੋ ਗਿਆ, ਹਜੇ ਤੱਕ ਆਏ ਨਹੀਂ ਆ। ਇੱਕ ਵਾਰੀ ਪੁੱਛਾਂ ਇਹਨਾਂ ਨੂੰ ਫੋਨ ਕਰਕੇ।
ਹਾਂ ਹਾਂਜੀ।
ਹੈਲੋ, ਹਾਂਜੀ, ਕਿੱਥੇ ਜੇ? ਕਿੰਨਾ ਟਾਈਮ ਹੋ ਗਿਆ, ਆਏ ਨਹੀਂ ਹਜੇ ਤੱਕ?
ਬਸ ਆ ਗਿਆ, ਆ ਗਿਆ, ਰਸਤੇ 'ਚ ਹੀ ਆ।
ਉਹ ਜਲਦੀ ਆ ਜਾਓ, ਹਜੇ ਵੇਖੋ ਤੁਸੀਂ ਰੋਟੀ ਵੀ ਖਾਣੀ ਆ, ਫੇਰ ਦੁਬਾਰਾ ਕਿਚਨ ਸਟਾਰਟ ਕਰਨੀ ਪੈਣੀ ਆ, ਫੇਰ ਸਾਰਾ ਕੁਝ ਸਾਂਭਣਾ ਪੈਣਾ ਵਾ।
ਚਲੋ ਆਉਣ ਡਿਆ, ਫੋਨ ਤੇ ਬੰਦ ਕਰੋ, ਆ ਗਿਆ।
ਚਲੋ ਠੀਕ ਆ, ਜਲਦੀ ਆਓ। ਇਹਨਾਂ ਦਾ ਵੀ ਟਾਈਮ ਦਾ ਕੁਝ ਪਤਾ ਹੀ ਨਹੀਂ ਲੱਗਦਾ, ਕਦੋਂ ਆਉਣਾ ਕਦੋਂ ਨਹੀਂ ਆਉਣਾ। ਤੇ ਸਾਰਾ ਸਾਂਭਿਆ ਗਿਆ ਵਾ, ਬਸ ਹੁਣ ਨਾ ਮੈਂ ਥੋੜੀ ਦੇਰ ਬਹਿ ਜਾਵਾਂ।
ਭੂਆ ਜੀ ਦਾ ਫੋਨ ਇਸ ਟਾਈਮ ਤੇ? ਸੁਣ ਹੀ ਲੈਣੀ ਆ। ਹੈਲੋ।
ਹੈਲੋ, ਹਾਂ ਪੁੱਤ ਕਿਰਨ, ਕੀ ਹਾਲ ਈ?
ਹਾਂਜੀ, ਸਤਿ ਸ਼੍ਰੀ ਅਕਾਲ ਭੂਆ ਜੀ, ਵਧੀਆ, ਤੁਸੀਂ ਸੁਣਾਓ?
ਬਸ ਠੀਕ ਹੈ, ਠੀਕ ਹੈ ਪੁੱਤ, ਹੋਰ ਸੁਣਾ, ਸਭ ਠੀਕ ਆ?
ਹਾਂਜੀ ਭੂਆ ਜੀ, ਮੈਂ ਵਧੀਆ, ਤੁਸੀਂ ਸੁਣਾਓ, ਤੁਸੀਂ ਠੀਕ ਜੇ?
ਹਾਂ ਠੀਕ ਆ। ਤੇ ਪੁੱਤ ਗੋਲਡੀ ਪੁੱਤ ਦਾ ਕੀ ਹਾਲ ਈ?
ਹਾਂਜੀ, ਉਹ ਵੀ ਵਧੀਆ, ਆਏ ਨਹੀਂ ਹਜੇ ਘਰੇ।
ਅੱਛਾ ਅੱਛਾ, ਤੇ ਮੇਰੀ ਗੱਲ ਸੁਣ, ਕਿਤੇ ਦੋਵੇਂ ਜੀ ਆਇਓ ਮੇਰੇ ਵੱਲ, ਤੁਸੀਂ ਤਾਂ ਕਿਤੇ ਆਂਦੇ ਹੀ ਨਹੀਂ ਜੇ। ਹੈ ਤੂੰ ਚੰਗੀ ਨੌਕਰੀ ਕਰਦੀ ਆ।
ਚਲੋ ਠੀਕ ਆ, ਤੇ ਕੱਲ ਆ ਜਾਂਦੇ ਆ ਫਿਰ।
ਕੱਲ ਮੈਂ ਆਪਣੇ ਸਹੁਰੇ ਨੂੰ ਚੈੱਕ ਕਰਵਾਉਣ ਜਾਣਾ ਹੈਗਾ।
ਤੇ ਪਰਸੋਂ ਆ ਜਾਂਦੇ ਆ।
ਉਹ ਪਰਸੋਂ ਨਾ ਮੈਂ ਆਪਣੀ ਦਰਾਣੀ ਦੇ ਘਰ ਨਾ ਉਹਦੇ ਭਣੇਵੇਂ ਭਤੀਜੇ ਦਾ ਜਨਮ ਦਿਨ, ਮੈਂ ਉੱਥੇ ਜਾਣਾ।
ਅੱਛਾ, ਤੇ ਉਸ ਤੋਂ ਬਾਅਦ ਆ ਜਾਂਦੇ ਆ।
ਤੇ ਬਾਅਦ ਚੋਂ ਫਿਰ ਮੈਂ ਤੈਨੂੰ ਦੱਸਦੀ ਕਿਤੇ ਪ੍ਰੋਗਰਾਮ, ਪਰ ਤੂੰ ਜਦੋਂ ਮਰਜ਼ੀ ਆ, ਕੋਈ ਨਾ ਥੋੜਾ ਪੁੱਤ ਤੈਨੂੰ।
ਹਾਂਜੀ ਹਾਂਜੀ ਭੂਆ ਜੀ, ਪਤਾ ਮੈਨੂੰ ਕਿਸ ਚੀਜ਼ ਦੀ ਨਾ ਨਹੀਂ।
ਹਾਂ, ਤੈਨੂੰ ਕੋਈ ਨਾ ਨਹੀਂ, ਜਦੋਂ ਮਰਜ਼ੀ ਆ, 24 ਘੰਟੇ ਤੇਰੇ ਵਾਸਤੇ ਦਰਵਾਜ਼ੇ ਖੁੱਲੇ ਆ। ਅੱਛਾ ਪੁੱਤ, ਮੇਰੀ ਗੱਲ ਸੁਣ, ਜੇ ਅੱਜ ਸਾਹਿਬਾ ਨੇ ਮੇਰੇ ਘਰ ਆਣਾ ਸੀ ਤੇ ਘੱਟੋ ਘੱਟ ਮੈਨੂੰ ਫੋਨ ਕਰਕੇ ਤੇ ਦੱਸ ਦੇ, ਤੇ ਦੱਸਿਆ ਨਹੀਂ ਮੈਨੂੰ ਕਿਸੇ ਨੇ।
ਹਾਂਜੀ। ਅੱਛਾ, ਮੈਂ ਤੇ ਵੇਖੋ ਆਫਿਸ ਹੈਗੀ ਸੀ, ਉਹਨਾਂ ਨੇ ਤੁਹਾਨੂੰ ਦੱਸਿਆ ਨਹੀਂ ਉਹ ਆਉਣ ਲੱਗੇ ਆ?
ਆਹੋ। ਨਾ, ਮੈਂ ਮੇਰੀ ਗੱਲ ਸੁਣ, ਪਹਿਲਾਂ ਜਦੋਂ ਮੈਂ ਹੋ ਕੇ ਆਈ ਆ ਤੇ ਉਹਨਾਂ ਦਾ ਫਰਜ਼ ਬਣਦਾ ਸੀ ਨਾ ਮੈਨੂੰ ਦੱਸਣਾ, ਘੱਟੋ ਘੱਟ ਮੈਂ ਘਰ ਦੀ ਧੀ ਹੈਗੀ ਆ, ਮੈਨੂੰ ਤਾਂ ਦੱਸਣਾ ਫਰਜ਼ ਬਣਦਾ ਸੀ ਨਾ ਕਿ ਪੁੱਤ ਜਸਬੀਰ ਆਉਣ ਲੱਗੇ ਤੇਰੇ ਵੱਲ। ਕਿਸੇ ਨੇ ਦੱਸਿਆ ਨਹੀਂ। ਜੇ ਮੈਂ ਝਾਈ ਨੂੰ, ਤੇਰੇ ਤੋਂ ਪਹਿਲਾਂ ਮੈਂ ਝਾਈ ਨੂੰ ਫੋਨ ਕੀਤਾ ਤੇ ਝਾਈ ਮੈਨੂੰ ਕਹਿੰਦੀ ਆ ਕਿ ਮੈਨੂੰ ਤੇ ਆਪ ਨਹੀਂ ਪਤਾ ਕਿਹੜੇ ਵੇਲੇ ਚਲੀ ਗਈ ਆ ਮੰਜੂ।
ਉਹ ਤੁਸੀਂ ਕਹਿੰਦੇ ਸੀ ਨਾ ਸਹੁਰੇ ਦਾ ਪਤਾ ਲੈਣ ਜਾਣਾ, ਉਹ ਹੋ ਸਕਦਾ ਤੁਹਾਡੇ ਉਹਨਾਂ ਦਾ ਪਤਾ ਲੈਣ ਗਏ ਹੋਣ।
ਅੱਛਾ, ਆਹੋ ਪਤਾ ਤੇ ਲੈਣ ਆਈ ਸੀ। ਮੇਰੀ ਗੱਲ ਸੁਣ, ਤੂੰ ਬੈਠੀ ਸੀ ਨਾ ਚਾਚੀ ਦੇ ਲਾਗੇ, ਸਾਹਿਬਾ ਦੇ ਲਾਗੇ, ਕੋਈ ਗੱਲ ਤੇ ਨਹੀਂ ਕੀਤੀ?
ਹਾਂਜੀ। ਨਹੀਂ, ਉਹਨਾਂ ਨੇ ਕੀ ਗੱਲ ਕਰਨੀ ਆ, ਉਹ ਤੇ ਆ ਗਏ ਸੀਗੇ ਤੇ ਫਿਰ ਉਹ ਆਪਣੇ ਰੂਮ ਦੇ ਵਿੱਚ ਚਲ ਗਏ ਤੇ ਖਾ ਪੀ ਕੇ ਸੋ ਵੀ ਗਏ ਸਾਰੇ।
ਪਤਾ ਕੀ ਗੱਲ ਆ, ਉਹ ਸਹੁਰੇ ਮੇਰੇ ਨੂੰ ਪਤਾ ਨਹੀਂ ਕੀ ਗੱਲ ਆ, ਊਟ ਪਟਾਂਗ ਜੀਆਂ ਗੱਲਾਂ ਮਾਰੀ ਜਾਂਦਾ ਆਪੀ। ਉਹਨੇ ਨਾ ਕਿਤੇ ਛੋਟੀ ਭਾਬੀ ਨੂੰ ਕਿਹਾ ਕਿ ਤੁਹਾਡੀ ਮਾਂ ਡੋਲੇ ਭਰ ਭਰ ਕੇ ਭੇਜਦੀ, ਬੰਦ ਕਰ ਦੋ। ਉਹ ਮੈਨੂੰ ਜਦੋਂ ਚਲੀ ਗਈ ਨਾ ਸਾਹਿਬਾ, ਤੇ ਮੈਨੂੰ ਕਹਿੰਦੇ ਅਖੇ ਤੇਰੇ ਭਾਬੀ ਦੇ ਹੱਥ ਤੇ ਸਬਜ਼ੀ ਬੜੀ ਸਵਾਦ ਹੁੰਦੀ ਆ, ਹੈਨਾ?
ਅੱਛਾ ਅੱਛਾ।
ਤੇ ਉਹਦੀ ਗੱਲ ਦਾ ਬੁਰਾ ਨਹੀਂ, ਚੱਲ ਛੱਡ ਉਹ ਗੱਲਾਂ, ਕੋਈ ਗੱਲ ਨਹੀਂ, ਮੈਂ ਸਹੁਰੇ ਨਾਲ ਗੱਲ ਕਰ ਲਈ ਸੀ। ਪੁੱਤਰ ਮੇਰੀ ਗੱਲ ਸੁਣ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਆ।
ਹਾਂਜੀ ਹਾਂਜੀ, ਕਰੋ ਭੂਆ ਜੀ।
ਤੇ ਪਰ ਇਹ ਗੱਲ ਕਿਸੇ ਨਾਲ ਕਰਨੀ ਨਹੀਂ ਹੈਗੀ, ਆਪਣੇ ਤੱਕ ਰੱਖੀ ਗੱਲ।
ਗੱਲ ਕੀ ਆ, ਗੱਲ ਤੇ ਦੱਸੋ ਮੈਨੂੰ।
ਪੁੱਤਰ ਵੇਖ, ਤੂੰ ਨੌਕਰੀ ਕਰਦੀ ਹੈ, ਹੈਨਾ?
ਹਾਂਜੀ।
ਤਨਖਾਹ ਤੇਰੀ 40-50 ਹਜ਼ਾਰ ਹੈਗੀ ਕਿ ਨਹੀਂ ਹੈਗੀ, ਕਿ ਵੱਧ ਆ?
ਕਿਉਂ, ਕੀ ਹੋਇਆ ਭੂਆ ਜੀ?
ਨਹੀਂ, ਸਾਡੇ ਨਾ ਇੱਥੇ ਕੋਈ ਜਨਾਨੀ ਆ, ਉਹ ਕਹਿੰਦੀ ਆ ਕਿ ਮੈਨੂੰ ਵਿਆਜੀ ਪੈਸੇ ਚਾਹੀਦੇ ਤੇ ਵਿਆਜ 10% ਤੇ ਪਹਿਲੀ ਦੀ ਪਹਿਲੀ ਤੇਰੇ ਐ ਤਨਖਾਹ ਵਾਂਗੂ ਅਕਾਊਂਟ 'ਚ ਵੀ ਤੇਰੇ ਟਿੱਕ ਪੈ ਜਾਇਆ ਕਰਨਗੇ ਤੇ ਜਾਂ ਤੇਰੀ ਤਲੀ ਤੇ।
ਹਾਂਜੀ।
ਮੇਰੀ ਗੱਲ ਸੁਣ ਸ਼ਦੈਣੇ, ਜੇ 10,000 ਤੂੰ ਉਹਨੂੰ ਦੇਣਾ ਈ ਤੇ 1000 ਰੁਪਈਆ ਸਿੱਧਾ ਹੀ ਵਿਆਜ।
ਹਾਂ ਭੂਆ ਜੀ, ਪਰ ਮੈਨੂੰ ਲੋੜ ਹੀ ਨਹੀਂ ਹੈਗੀ, ਤੁਹਾਨੂੰ ਪਤਾ ਤੇ ਹੈਗਾ ਸਾਰਾ ਕੁਝ ਹੀ ਵਧੀਆ ਚੱਲਦਾ, ਮੈਨੂੰ ਇਸ ਚੀਜ਼ ਦੀ ਲੋੜ ਹੀ ਨਹੀਂ। ਨਾਲੇ ਜੇ ਮੈਂ ਕੁਛ ਇਸ ਤਰ੍ਹਾਂ ਦਾ ਕਰਾਂਗੀ ਵੀ ਤੇ ਇਹਨਾਂ ਨੂੰ ਪੁੱਛ ਕੇ ਹੀ ਕਰਾਂਗੀ, ਘਰਦਿਆਂ ਨੂੰ ਪੁੱਛ ਕੇ ਹੀ, ਇਕੱਲੀ ਤੇ ਮੈਂ ਇੰਨਾ ਵੱਡਾ ਡਿਸੀਜਨ ਨਹੀਂ ਨਾ ਲੈ ਸਕਦੀ।
ਆਏ ਹੈ ਨੀ, ਇਹੋ ਜਿਹੀਆਂ ਗੱਲਾਂ ਕਿਤੇ ਬੰਦਿਆਂ ਨੂੰ ਥੋੜਾ ਦੱਸੀਦਾ। ਮੇਰੀ ਗੱਲ ਸੁਣ, ਜੇ ਤੂੰ 50,000 ਦਿੱਤਾ ਹੈ ਤੇ 5000 ਤੈਨੂੰ ਮਹੀਨੇ ਦੇ ਮਹੀਨੇ ਨਾਲ ਤੈਨੂੰ ਆਇਆ ਕਰਨਾ। ਵੇਖ, ਤੈਨੂੰ ਕਿੰਨਾ ਬੈਂਕ ਵਾਲੇ ਵੀ ਨਹੀਂ ਇੰਨਾ ਦਿੰਦੇ ਆ ਵਿਆਜ ਜਿੰਨਾ ਤੈਨੂੰ ਬਾਹਰੋਂ ਮਿਲ ਜਾਣਾ।
ਹੂੰ ਹੂੰ ਹੂੰ।
ਤੇ ਇਹੋ ਜਿਹੀਆਂ ਗੱਲਾਂ ਘਰ ਥੋੜਾ ਦੱਸੀ ਦੀਆਂ ਹੁੰਦੀਆਂ ਸ਼ਦੈਣੇ।
ਚਲੋ ਠੀਕ ਆ, ਫਿਰ ਵੀ ਮੈਂ ਸੋਚ ਕੇ ਦੱਸਾਂਗੀ। ਮੈਨੂੰ ਲੱਗਦਾ ਉਹ ਨਾ ਇਹ ਆ ਗਏ ਹੋਏ ਆ, ਇਹ ਲੇਟ ਹੋ ਗਏ ਸੀ ਨਾ ਅੱਜ, ਤੇ ਫਿਰ ਮੈਂ ਉਹਨਾਂ ਦਾ ਰੋਟੀ ਪਾਣੀ ਵੀ ਕਰਨਾ ਵਾ, ਤੇ ਬਾਕੀ ਕੋਈ ਨਹੀਂ, ਫਿਰ ਵੀ ਮੈਂ ਤੁਹਾਨੂੰ ਸੋਚ ਕੇ ਦੱਸ ਦਾਂਗੀ।
ਅੱਛਾ ਅੱਛਾ। ਤੇ ਮੇਰੀ ਗੱਲ ਸੁਣ, ਮੇਰੀ ਧੀ ਹੈ ਨਾ ਤੂੰ, ਤੇ ਇਹ ਗੱਲ ਮੇਰਾ ਪੁੱਤ ਕਿਸੇ ਨਾਲ ਕਰੀ ਨਾ, ਚੰਗਾ?
ਹਾਂਜੀ। ਠੀਕ ਠੀਕ ਹੈ ਭੂਆ ਜੀ।
ਚੰਗਾ ਚੰਗਾ ਪੁੱਤ। ਆ ਤੇ ਫੋਨ ਦੱਸੀ ਨਾ ਭੂਆ ਦਾ ਫੋਨ ਆਇਆ ਸੀ, ਚੰਗਾ?
ਨਾ ਨਾ ਨਾ, ਮੈਂ ਨਹੀਂ ਕਿਸੇ ਨੂੰ ਦੱਸਦੀ।
ਹਾਂ, ਠੀਕ ਹੈ, ਠੀਕ ਹੈ ਪੁੱਤ। ਮੈਂ ਕੱਲ ਆਉਂਗੀ, ਕੱਲ ਆਉਂਗੀ ਮੈਂ।
ਠੀਕ। ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਆਇਓ।
ਹਾਂ, ਠੀਕ ਹੈ ਪੁੱਤ, ਠੀਕ ਹੈ।
ਓਕੇ।
Okay okay.
ਲੈ ਦੱਸ, ਇਹ ਕਿਤਨਾ ਦੇ ਆਈਡੀਆ ਦੇ ਦਿੰਦੇ ਕਿ ਤੂੰ ਵਿਆਜੀ ਪੈਸੇ ਕਰ ਲੈ, ਇਹ ਕਰ ਲੈ। ਉਹ ਮੈਨੂੰ ਲੋੜ ਹੀ ਨਹੀਂ ਆ, ਮੈਂ ਕਰਕੇ ਕੀ ਕਰਨੇ? ਉਹ ਨਾਲੇ ਜੇ ਮੈਂ ਇਹੋ ਜਿਹਾ ਕੁਝ ਕਰਨਾ, ਸਾਰਿਆਂ ਕੋਲ ਪਰਮਿਸ਼ਨ ਲੈ ਕੇ ਕਰਨਾ। ਭੂਆ ਜੀ ਇਹਦੇ ਤੇ ਭੂਆ ਹੀ ਜਾਣੇ, ਮੈਂ ਜਾਵਾਂ।
ਪ੍ਰਣਵ, ਉਧਰ ਵੇਖ।
ਕਿੰਨੀ ਸੋਹਣੀ ਵੀਡੀਓ ਆਈ ਹੈ ਨਾ, ਰਿਤੂ ਇੱਕ ਕਿੰਨਾ
ਆਹੋ।
ਹਾਂ, ਉਹ ਬਾਹਰ ਦੇਖੋ, ਮੰਮੀ ਵਾਜਾਂ ਮਾਰਦੇ ਪਏ ਆ।
ਸੋਹਣਾ ਲੱਗਦਾ ਪਿਆ।
ਨਹੀਂ ਮਾਰਨ ਦੇ।
ਉਹ ਮੰਮੀ, ਕੀ ਹੋਇਆ?
ਆਪੀ ਹੱਸ ਪਿਆ। ਆ ਸੋਰਾ ਨਾ ਫੇਰ ਜਾਓ, ਆਪੀ ਹੱਸ ਪਏ।
ਇੰਨਾ ਨਹੀਂ ਬੋਲਾ, ਪਿਆਰ ਨਾਲ ਬੋਲੋ। ਮੰਮੀ, ਕੀ ਹੋਇਆ?
ਨਹੀਂ, ਠੀਕ ਹੈ, ਡਰਦੇ ਆਏ। ਤੁਸੀਂ ਵੀ ਕਹਿ ਦਿਓ ਕਾਜਲ, ਮੰਮੀ ਕੀ ਹੋਇਆ? ਠੀਕ ਹੈ, ਚਲੋ।
ਹੈਲੋ ਹੈਲੋ।
ਇਹ ਬਹੁਤ ਸੋਹਣੀ ਐਕਟਿੰਗ ਕਰਦੀ। ਚਲੋ।
ਹੋਣਾ ਕੀ ਏ, ਜਦੋਂ ਦਾ ਮੈਂ ਕਹਿਣ ਡਈ ਦਰਵਾਜ਼ਾ ਬੂਹਾ ਖੋਲ ਦੇ, ਬੂਹਾ ਹੀ ਨਹੀਂ ਖੋਲਦੇ।
ਆ ਲੱਲੀ ਹੈਗੀ ਲੱਲੀ।
ਨਹੀਂ ਨਹੀਂ, ਸੀਨ ਹੁੰਦਾ ਪਿਆ।
ਬੋਲੇ ਹੋ ਤੁਸੀਂ?
ਨਹੀਂ, ਬੋਲੇ ਕਿੱਥੇ ਹੋ ਗਏ? ਕੀ ਕਹਿਣਾ ਸੀ?
ਆ ਲੈ।
ਭੁੱਲ ਗਏ।
ਮੰਮੀ, ਕੀ ਹੋਇਆ?
ਕੀ ਹੋਇਆ?
ਆਂਟੀ, ਉੱਚੀ ਬੋਲਣਾ ਹੀ, ਬੋਲੇ ਹੋ ਗਏ ਹੋ।
ਹਾਂ, ਉੱਚੀ ਬੋਲਣਾ ਸੀ, ਤੜੀ ਨਾ।
ਐਸੇ ਧਿਆਨ ਦੇ ਬੋਲੇ ਹੋ ਗਏ ਹੋ। ਐਸੇ ਧਿਆਨ ਦੇ ਆਂਟੀ।
ਉੱਚੀ ਬੋਲਣਾ ਸੀ, ਤੜੀ ਨਾ ਬੋਲਣਾ ਸੀ।
ਨਹੀਂ, ਉਹ ਆਣਾ ਹੀ ਨਹੀਂ।
ਬੋਲੇ ਹੋ ਗਏ ਹੋ। ਮੈਂ ਕਹਿਣਾ ਕੀ ਗੱਲ ਹੋ ਗਈ?
ਆਂਟੀ, ਪਿਆਰ ਨਾਲ ਪੁੱਛਦੇ।
ਨਹੀਂ, ਬੋਲੇ ਹੋ ਗਏ, ਬਾਹਰੋਂ ਬੂਹਾ ਤਾਂ ਖੋਲਿਆ ਨਹੀਂ ਤੁਸੀਂ।
ਰਿਧੀ ਤੂੰ ਆ ਗਈ, ਰਿਧੀ ਤੂੰ ਆ ਗਈ, ਰਿਧੀ ਤੂੰ ਆ ਗਈ।
ਮੰਮੀ
ਫ੍ਰਿਜ ਤੇ ਆਇਆ ਨਾ, ਫ੍ਰਿਜ ਤੇ।
ਨਹੀਂ, ਮੈਂ ਪਿੱਛੇ ਹੀ ਰਵਾਂਗੀ। ਆਇਓ ਆਇਓ,
ਹਾਂ, ਜਾਓ ਫੇਰ ਦੁਬਾਰਾ, ਫੇਰ ਦੁਬਾਰਾ।
ਫਿਰ ਕਹਿੰਦੇ ਰੀਦੀ ਆ ਗਈ।
ਵੇਖ ਨੀ ਕਾਜਲ ਕਿੰਨਾ ਖਾਈ ਜਾਂਦੀ, ਉਤਰਾ ਕਹਿੰਦੀ ਮੈਂ ਕੁਝ ਖਾਂਦੀ ਨਹੀਂ ਹੈਗੀ।
ਇਹਨੇ ਸਟਾਰਟ ਨਹੀਂ ਕਿਉਂ?
ਦੁਬਾਰਾ ਬੋਲ ਪਏ।
ਯਾਰ।